ਭਾਰਤ ਪਾਕਿਸਤਾਨ ਵਿਚਕਾਰ ਬਣੇ ਤਣਾਅ ਦੇ ਮਾਹੌਲ ਤੋਂ ਬਾਅਦ ਜਿੱਥੇ ਲੋਕਾਂ ਦੇ ਵਿੱਚ ਮਚੇ ਹੜਕੰਪ ਦੇ ਚੱਲਦੇ ਲੋਕਾਂ ਵੱਲੋਂ ਘਰਾਂ 'ਚ ਜ਼ਰੂਰਤ ਤੋਂ ਵੱਧ ਰਾਸ਼ਨ ਤੇ ਹੋਰ ਰੋਜ਼ਮੱਰਾ ਦੀ ਜ਼ਰੂਰਤ ਦਾ ਸਮਾਨ ਘਰਾਂ ਵਿੱਚ ਇਕੱਠਾ ਕੀਤਾ ਗਿਆ, ਪਰ ਹੁਣ ਮਾਹੌਲ ਸ਼ਾਂਤ ਹੋਣ ਉਪਰੰਤ ਬਾਜ਼ਾਰਾਂ ਦੇ ਵਿੱਚ ਸੰਨਾਟਾ ਛਾਇਆ। ਜਿਸ ਸੰਬੰਧੀ ਗੱਲਬਾਤ ਕਰਦੇ ਬਾਜ਼ਾਰਾਂ ਦੇ ਮੰਡੀਆਂ ਦੇ ਵਿੱਚ ਦੁਕਾਨਦਾਰਾਂ ਵੱਲੋਂ ਗੱਲਬਾਤ ਕਰਦੇ ਦੱਸਿਆ ਗਿਆ ਕਿ ਜੰਗ ਦੇ ਹਾਲਾਤ ਬਣਨ ਨਾਲ ਲੋਕਾਂ ਵਿੱਚ ਮਚੇ ਹੜਕੰਪ ਦੇ ਚੱਲਦੇ ਲੋਕਾਂ ਵੱਲੋਂ ਪਹਿਲਾਂ ਤੋਂ ਮੰਡੀਆਂ ਖਾਲੀ ਕਰ ਦਿੱਤੀਆਂ ਗਈਆਂ, ਜ਼ਰੂਰਤ ਤੋਂ ਵੱਧ ਸਮਾਨ ਘਰਾਂ ਦੇ ਵਿੱਚ ਜਮ੍ਹਾਂ ਕਰ ਲਿਆ ਗਿਆ, ਜਿਸ ਦੇ ਚੱਲਦੇ ਹੁਣ ਦੁਕਾਨਦਾਰ ਮੰਡੀਆਂ ਵਿੱਚ ਮੱਖੀਆਂ ਮਾਰਦੇ ਨਜ਼ਰ ਆ ਰਹੇ ਨੇ। ਅਤੇ ਜੇਕਰ ਆੜ੍ਹਤੀਆਂ ਦੀ ਰੋਜ਼ਾਨਾ ਕਲੈਕਸ਼ਨ ਦੀ ਗੱਲ ਕਰੀਏ ਤਾਂ 5000 ਤੋਂ ਵੱਧ ਨਹੀਂ ਹੋ ਰਹੀ ਹੈ, ਜੋ ਕਿ ਕਿਸੇ ਸਮੇਂ 50,000 ਤੋਂ ਲੱਖ ਵਿਚਾਲੇ ਹੁੰਦੀ ਸੀ, ਕਿਉਂਕਿ ਲੋਕ ਜੰਗ ਦੇ ਮਾਹੌਲ ਦੇ ਵਿੱਚ ਪੈਨਿਕ ਹੋ ਕੇ ਡਰ ਦੇ ਚੱਲਦੇ ਇਹ ਸਾਰਾ ਕੰਮ ਕਰ ਗਏ, ਜਿਸ ਦੇ ਨਾਲ ਹੁਣ ਦੁਕਾਨਦਾਰ ਡਾਕੇ ਕੱਟ ਰਹੇ ਨੇ। ਅਤੇ ਹੁਣ ਅਸੀਂ ਦੋਵੇਂ ਦੇਸ਼ਾਂ ਦੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਦੋਵੇਂ ਪਾਸੇ ਸ਼ਾਂਤੀ ਤੇ ਅਮਨ ਬਣਾ ਕੇ ਰੱਖਣ ਤਾਂ ਜੋ ਸਾਡਾ ਕਾਰੋਬਾਰ ਮੁੜ ਤੋਂ ਪਟਰੀ ਤੇ ਆਵੇ। ਉੱਥੇ ਟਮਾਟਰ ਜੋ ਕਿ ਇੱਥੋਂ ਅਫਗਾਨਿਸਤਾਨ ਤੱਕ ਐਕਸਪੋਰਟ ਹੁੰਦਾ ਸੀ, ਹੁਣ ਮੰਡੀਆਂ ਦੇ ਵਿੱਚ ਸਸਤੇ ਭਾਅ ਵਿੱਚ ਰੁਲ ਰਿਹਾ, ਜਿਸ ਨਾਲ ਕਿਸਾਨ ਵੀ ਪਰੇਸ਼ਾਨ ਹੈ, ਕਿਉਂਕਿ ਉਹਨਾਂ ਨੂੰ ਮੰਡੀਆਂ ਦੇ ਵਿੱਚ ਫਸਲ ਲਿਆ ਕੋਈ ਮੁੱਲ ਜਿਹੜਾ ਨਹੀਂ ਮਿਲ ਰਿਹਾ। ਸੋ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਪੈਨਿਕ ਹੋ ਕੇ ਗਲਤ ਫੈਸਲਾ ਜਿਹੜਾ ਨਾ ਲੈਣ।
ਦੇਖੋ ਜੀ, ਜਿਹੜੇ ਸਾਡੇ ਜੰਗ ਦੇ ਮਾਹੌਲ ਬਣੇ ਨੇ, ਉਹਦੇ ਕਰਕੇ ਮੰਡੀਆਂ 'ਚ ਅਸਰ ਤਾਂ ਬਹੁਤ ਜ਼ਿਆਦਾ ਹੈ। ਪਹਿਲਾਂ ਤਾਂ 2-4 ਦਿਨ ਲੋਕਾਂ ਨੇ ਪੈਨਿਕ ਕਰਕੇ ਸਬਜ਼ੀ ਨੂੰ ਹਾਹਾਕਾਰ, ਲੋਕਾਂ ਨੇ ਸ਼ਹਿਰ 'ਚ ਖਬਰ ਫੈਲਾਤੀ ਜੀ ਸਬਜ਼ੀ ਮੰਡੀ ਹਾਹਾਕਾਰ ਮਚ ਗਈ, ਰਾਸ਼ਨ ਵਾਲੀਆਂ ਦੁਕਾਨਾਂ ਤੇ ਲੋਕ ਨੇ ਹਾਹਾਕਾਰ ਮਚਾਤੀ। ਜੋ ਸਾਡਾ ਜੰਗ ਦਾ ਮਾਹੌਲ ਬਣਾਇਆ ਗਿਆ ਹੈ, ਇਸ ਨੂੰ ਅਸੀਂ ਇੱਕੋ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸ ਨੂੰ ਪੈਨਿਕ ਨਾ ਕੀਤਾ ਜਾਵੇ ਕਿ ਲੋਕਾਂ ਵੱਲੋਂ 6-6 ਮਹੀਨਿਆਂ ਦਾ ਰਾਸ਼ਨ ਇਕੱਠਾ ਕਰ ਲੈਣਾ, ਇਹ ਕਰ ਲੈਣਾ, ਉਹ ਕਰ ਲੈਣਾ। ਮੰਡੀ ਦੇ ਵਿੱਚ ਦੇਖੋ ਜੀ ਇੱਕ ਅਸਰ ਹੋਇਆ, ਸਾਡੀ ਲੇਬਰ ਵਾਲੇ ਸਾਰੇ ਚਲੇ ਗਏ, ਜਿਹਦੇ ਕੋਲ ਅਸੀਂ ਪੈਸੇ ਲੈਣੇ ਆ। ਅਸੀਂ ਤਾਂ ਪ੍ਰਵਾਸੀਆਂ ਤੇ ਦੇਖੋ ਜੀ ਡਿਪੈਂਡੈਂਟ ਜਿਹਨੂੰ ਕਹਿ ਦਿੰਦੇ ਆ, ਅਸੀਂ ਇੱਕ ਪ੍ਰਵਾਸੀਆਂ ਡਿਪੈਂਡ ਆ, ਉਹਨਾਂ ਬਗੈਰ ਨਾ ਤਾਂ ਅਸੀਂ ਮਾਲ ਚੁੱਕ ਸਕਦੇ ਆ, ਉਹਨਾਂ ਤੇ ਅਸੀਂ ਡਿਪੈਂਡ ਆ, ਮਾਲ ਵੀ ਉਹੀ ਖਰੀਦਦੇ ਆ। ਜਿਹਦੇ ਕੋਲ ਅਸੀਂ ਪੇਮੈਂਟ ਲੈਣ ਜਾਂਦੇ ਆ, ਉਹਦੇ ਕੋਲ ਇੱਕੋ ਗੱਲ ਸੀ, ਦੇਖੋ ਜੀ ਜੰਗ ਦਾ ਮਾਹੌਲ ਆ, ਤੁਸੀਂ ਪੈਸੇ ਲੈਣ ਆ ਗਏ, ਕੁਛ ਵੈਸੇ ਹੀ ਬਾਹਰ ਚਲੇ ਗਏ। ਸਾਡੇ ਖੁਦ ਦੇ ਇੱਕ ਦੋ ਦਿਨ ਇੱਥੇ ਮੰਡੀ 'ਚ ਸਾਇਰਨ ਵੱਜੇ, ਮੇਰੇ ਖੁਦ ਦੇ 2-4 ਬੰਦੇ, 5 ਬੰਦੇ ਵਾਪਿਸ ਟ੍ਰੇਨ ਤੇ ਚਲੇ ਗਏ, ਜਿਨ੍ਹਾਂ ਕਰਕੇ ਸਾਨੂੰ ਆਪ ਨੂੰ ਬਹੁਤ ਨੁਕਸਾਨ ਹੈ, ਸਾਡਾ ਕੰਮਕਾਰ ਬੰਦ ਹੋਇਆ ਪਿਆ।
ਦੇਖੋ ਜੀ, ਬਾਰਡਰ ਬੰਦ, ਬਾਰਡਰ ਦੇ ਲੜਾਈ ਵਾਲਾ ਮਾਹੌਲ ਦਾ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ ਵਪਾਰੀਆਂ ਦਾ, ਕਿਸਾਨਾਂ ਦਾ, ਖਾਸ ਕਰਕੇ ਸਭ ਤੋਂ ਜ਼ਿਆਦਾ ਨੁਕਸਾਨ ਜਦੋਂ ਕੋਈ ਲੜਾਈ ਵਾਲਾ ਮਾਹੌਲ ਵੀ ਬਣਦਾ, ਜੋ ਅੱਗੇ ਵੀ ਬਣਿਆ, ਸਭ ਤੋਂ ਜ਼ਿਆਦਾ ਬਾਰਡਰ ਸਟੇਟ ਦਾ ਕਰਕੇ ਪੰਜਾਬ ਦਾ ਸਭ ਤੋਂ ਵੱਡਾ ਨੁਕਸਾਨ ਹੁੰਦਾ। ਹੁਣ ਬਾਰਡਰ ਅਟਾਰੀ ਬਾਰਡਰ ਬੰਦ ਹੋ ਗਿਆ, ਉਹੀ ਚੀਜ਼ ਜਿਹੜੀ ਘੁੰਮ ਕੇ ਵਾਇਆ ਬੰਬੇ ਪੋਰਟ ਜਾਂ ਗੁਜਰਾਤ ਹੈਗੀ, ਉਹਨੂੰ ਡਬਲ ਕਿਰਾਇਆ ਪੈ ਜਾਂਦਾ, ਪਹੁੰਚਦਿਆਂ ਬੜੇ ਦਿਨ ਲੱਗ ਜਾਂਦੇ ਆ। ਇੱਥੇ ਜਿਹੜਾ 8-10 ਘੰਟਿਆਂ ਦੇ ਮਾਲ ਆ ਜਾਂਦਾ ਵਾ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਆ ਕਿ ਛੇਤੀ ਤੋਂ ਛੇਤੀ ਅਟਾਰੀ ਬਾਰਡਰ ਖੋਲ੍ਹਿਆ ਜਾਵੇ। ਹਾਂ, ਸਾਡੀ ਲੜਾਈ ਅੱਤਵਾਦ ਦੇ ਵਿਰੁੱਧ ਆ, ਅੱਤਵਾਦ ਨਹੀਂ ਹੋਣਾ ਚਾਹੀਦਾ, ਅੱਤਵਾਦੀਆਂ ਨੂੰ ਸਬਕ ਸਿਖਾਉਣਾ ਚਾਹੀਦਾ। ਬਾਕੀ ਜਿਹੜੇ ਗੁਆਂਢੀ ਮੁਲਕ, ਉਹਨਾਂ ਦਾ ਸਾਨੂੰ ਪਿਆਰ ਬਣਾ ਕੇ ਰੱਖਣਾ ਚਾਹੀਦਾ, ਜਿਹਦੇ ਨਾਲ ਅੱਜ ਕੱਲ੍ਹ ਇਹਦੇ ਸਬਜ਼ੀ ਬਹੁਤ ਸਸਤੀ ਆ, ਪਾਕਿਸਤਾਨ ਚੋਂ ਬਹੁਤ ਮਹਿੰਗੀ ਆ। ਉਹਨਾਂ ਨੂੰ ਵੀ ਫਾਇਦਾ ਹੋਏਗਾ, ਸਾਨੂੰ ਵੀ ਹੋਏਗਾ। ਕਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਪਾਕਿਸਤਾਨ ਤੋਂ ਅਸੀਂ ਮੰਗਵਾਉਂਦੇ ਆ, ਅਟਾਰੀ ਬਾਰਡਰ ਖੁੱਲ੍ਹਣ ਨਾਲ ਅਫਗਾਨਿਸਤਾਨ ਤੋਂ ਸੇਬ।